ਮੇਰਾ ਨਾਮ ਮਾਨ ਸਿੰਘ ਹੈ ਜੀ।
ਕਿੱਥੇ ਆਏ ਸੀ ਤੁਸੀਂ?
ਅਸੀਂ ਇੱਥੇ ਸਿਵਲ ਹਸਪੀਟਲ ਆਏ ਸੀ ਜੀ।
ਹੂੰ
ਇਹ ਮੇਰੇ ਬ੍ਰਦਰ, ਇਹਨਾਂ ਦਾ ਇੱਕ ਆਪਰੇਸ਼ਨ ਸੀ, ਐਕਸੀਡੈਂਟ ਹੋ ਗਿਆ ਸੀ ਤੇ ਬਸ ਅੱਜ ਦੀ ਆਪਰੇਟ ਦੀ ਡੇਟ ਦਿੱਤੀ ਸੀ।
ਹੂੰ ਹੂੰ
ਆਪਰੇਟ ਲੈ ਅੰਦਰ ਲੈ ਕੇ ਗਏ ਨੇ ਜੀ ਆਪਰੇਟ ਕਰਨ ਵਾਸਤੇ, ਠੀਕ ਹੈ, ਬਟ ਇਹਨਾਂ ਦਾ ਆਪਰੇਟ ਨਹੀਂ ਹੋ ਪਾਇਆ।
ਹੂੰ
ਸਾਨੂੰ ਬਾਅਦ 'ਚ ਕਿਹਾ ਗਿਆ ਵੀ ਮਸ਼ੀਨ ਖਰਾਬ ਹੋ ਗਈ ਹੈ, ਜਿਹਦੇ ਕਰਕੇ ਇਹਦਾ ਆਪਰੇਟ ਅਭੀ ਪੈਂਡਿੰਗ ਹੋ ਗਿਆ ਹੈ, ਠੀਕ ਹੈ।
ਹੂੰ
ਤੇ ਅਭੀ ਦੇਖੋ ਕਦੋਂ ਮਸ਼ੀਨ ਠੀਕ ਹੁੰਦੀ ਹੈ, ਉਸ ਤੋਂ ਬਾਅਦ ਕੋਈ ਸਾਨੂੰ ਉਹਨਾਂ ਨੇ ਫਾਈਨਲ ਰਿਪੋਰਟ ਨਹੀਂ ਦਿੱਤੀ ਹੈ ਜੀ।
ਤਾਂ ਕਿਵੇਂ ਦੇਖਦੇ ਹੋ ਕਿ ਐਵੇਂ ਦੇ ਹਾਲਾਤ ਹੋਣਗੇ ਤਾਂ ਕੀ ਇੱਥੇ ਜਾਊਗਾ ਫਿਰ ਪੇਸ਼ੈਂਟ?
ਬਿਲਕੁਲ ਜੀ, ਦੇਖੋ ਕਿਉਂਕਿ ਅਗਰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਤਾਂ ਵੈਸੇ ਹੀ ਬਹੁਤ ਜ਼ਿਆਦਾ ਕੋਸਟਲੀ ਹੋਣ ਕਰਕੇ ਜਿਹੜਾ ਪਰਸਨ ਹੈ ਉਹ ਸਿਵਲ ਹਸਪਤਾਲ ਨੂੰ, ਕਿਉਂਕਿ ਚਲੋ ਡਾਕਟਰ ਵਗੈਰਾ ਅੱਛੇ ਹੁੰਦੇ ਸਿਵਲ ਹਸਪੀਟਲ ਵਿੱਚ, ਵੈਲ ਕੁਆਲੀਫਾਈਡ ਡਾਕਟਰ ਹੁੰਦੇ ਨੇ, ਬਟ ਰੀਜ਼ਨ ਕੀ ਹੈ ਕਿ ਇੱਥੇ ਕੋਈ ਸੁਵਿਧਾ ਨਹੀਂ ਹੈਗੀ, ਸੁਵਿਧਾ ਦਾ ਬਹੁਤ ਬੁਰਾ ਹਾਲ ਹੈ, ਠੀਕ ਹੈ, ਤੇ ਉਹਦੇ ਕਰਕੇ ਹੀ ਜਿਹੜੀ ਇਹ ਪ੍ਰੋਬਲਮ ਆਈ ਹੈ ਜੀ।
ਹੂੰ ਹੂੰ ਕਿ ਪੇਸ਼ੈਂਟ ਨੂੰ ਆਪਰੇਸ਼ਨ ਥੀਏਟਰ 'ਚ ਲੈ ਕੇ ਗਏ ਹੈ ਤੇ ਉੱਥੇ ਆਪਰੇਸ਼ਨ ਹੀ ਨਹੀਂ ਹੋਇਆ?
ਬਿਲਕੁਲ। ਨਹੀਂ ਹੋਇਆ ਜੀ। ਹਾਂ, 2 ਘੰਟੇ ਆਪਰੇਸ਼ਨ ਥੀਏਟਰ ਰੱਖਣ ਤੋਂ ਬਾਅਦ ਸਾਨੂੰ ਵਾਪਸ ਭੇਜਿਆ ਗਿਆ ਜੀ, ਆਪਰੇਸ਼ਨ ਨਹੀਂ ਹੋ ਸਕਦਾ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੇ ਪ੍ਰਸ਼ਾਸਨ ਦੇ ਕੋਲੋਂ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਥੋੜ੍ਹਾ ਧਿਆਨ ਦਿੱਤਾ ਜਾਵੇ ਸਿਵਲ ਹਸਪੀਟਲ ਵੱਲ ਜੀ, ਠੀਕ ਹੈ, ਕਿਉਂਕਿ ਹਰ ਬੰਦੇ ਦੇ ਪਹੁੰਚ ਵਿੱਚ ਹੈਗਾ ਜੀ, ਤੇ ਮਸ਼ੀਨਾਂ ਵਗੈਰਾ ਵਧੀਆ ਹੋਣੀਆਂ ਚਾਹੀਦੀਆਂ ਜੀ, ਔਰ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਵੇ, ਔਰ ਜਿਹੜਾ ਪੇਸ਼ੈਂਟ ਦੀ ਕੇਅਰ ਹੋਣੀ ਚਾਹੀਦੀ ਹੈ ਜੀ।
ਮਸ਼ੀਨਾਂ।
ਇਹ ਸਾਡੀ ਡਿਮਾਂਡ ਹੈ ਜੀ।
ਕਿੱਥੋਂ ਆਏ ਸੀ ਤੁਸੀਂ?
ਅਸੀਂ ਪਿੰਡ ਮੁੱਕ ਮਖਾਂ ਵਾਲਾ ਜੀ।
ਡਾਕਟਰ ਸਾਹਿਬ, ਅੱਜ ਕਿੱਦਾਂ ਆਪਰੇਸ਼ਨ ਹੈਗਾ ਸੀਗਾ, ਆਪਰੇਸ਼ਨ ਹੀ ਨਹੀਂ ਹੋ ਪਾਇਆ ਇੱਕ ਪੇਸ਼ੈਂਟ ਦਾ, ਕੀ ਕਾਰਨ ਬਣਿਆ?
ਹਾਂਜੀ, ਅਸੀਂ ਨਾ ਇੱਕ ਪੇਸ਼ੈਂਟ ਸ਼ਮਸ਼ੇਰ ਸਿੰਘ ਜੀ ਦਾ ਆਪਰੇਸ਼ਨ ਰੱਖਿਆ ਹੋਇਆ ਸੀ। ਉਹਦੀ ਰੋਡ ਪਾਣੀ ਸੀ ਉਹਦੀ ਲੱਤ ਦੇ ਵਿੱਚ, ਪਰ ਥੋੜੀ ਸੀਐਮ ਦੀ ਮਸ਼ੀਨ 'ਚ ਥੋੜੀ ਪ੍ਰੋਬਲਮ ਹੋਣ ਕਰਕੇ ਤੇ ਉਹ ਮਸ਼ੀਨ ਮੌਕੇ ਤੇ ਨਹੀਂ ਚੱਲੀ ਤੇ ਆਪਰੇਸ਼ਨ ਕੈਂਸਲ ਕਰਨਾ ਪਿਆ।
ਕੀ ਆਪਰੇਸ਼ਨ ਥੀਏਟਰ ਦੇ ਅੰਦਰ ਲੈ ਕੇ ਗਏ ਸੀਗੇ ਤਾਂ ਮੌਕੇ ਤੇ ਖਰਾਬ ਹੋ ਗਈ ਮਸ਼ੀਨ?
ਹਾਂਜੀ, ਮੌਕੇ ਤੇ ਉਹਦੇ 'ਚ ਪ੍ਰੋਬਲਮ ਆ ਗਈ।
ਤਾਂ ਇਸ ਦੇ ਬਾਰੇ ਤੁਸੀਂ ਕਿਹਾ ਨਹੀਂ ਇਸ ਮਸ਼ੀਨ ਦੇ ਬਾਰੇ?
ਨਹੀਂ, ਇਸ ਮਸ਼ੀਨ ਬਾਰੇ ਅਸੀਂ ਉੱਚ ਉੱਚ ਅਧਿਕਾਰੀਆਂ ਨੂੰ ਅਸੀਂ ਲਿਖ ਕੇ ਵੀ ਦਿੱਤਾ ਹੋਇਆ ਤੇ ਪਹਿਲਾਂ ਵੀ ਕਿਹਾ ਹੋਇਆ ਕਿ ਜਿਹੜੀ ਮਸ਼ੀਨ ਹੈਗੀ ਉਹ ਕਦੇ ਕਦਾਰ ਉਹਦੇ ਪ੍ਰੋਬਲਮ ਆ ਜਾਂਦੀ ਹੈ, ਤੇ ਜੇ ਸਾਨੂੰ ਨਵੀਂ ਮਸ਼ੀਨ ਇੱਕ ਹੋਰ ਮਿਲ ਜਾਵੇ, ਕਿਉਂਕਿ ਸਾਡੇ ਕੋਲ ਇੱਥੇ ਦੋ ਆਰਥੋਪੈਡਿਕ ਸਰਜਨ ਹੈਗੇ ਆ, ਜੇ ਸਾਨੂੰ ਇੱਕ ਮਸ਼ੀਨ ਹੋਰ ਨਵੀਂ ਇੱਥੇ ਮਿਲ ਜਾਂਦੀ ਹੈ ਤੇ ਸਾਨੂੰ ਆਪਣੇ ਕੰਮ 'ਚ ਪ੍ਰੋਬਲਮ ਨਹੀਂ ਆਊਗੀ।
ਇਹ ਕਿਹੜੀ ਮਸ਼ੀਨ ਹੈਗੀ ਹੈ?
ਸੀਐਮ ਮਸ਼ੀਨ ਹੁੰਦੀ ਹੈ ਜੀ, ਜਿਹੜੀ ਆਪਰੇਸ਼ਨਾਂ 'ਚ ਯੂਜ਼ ਹੁੰਦੀ ਹੈ।
ਤਾਂ ਉਹ ਖਰਾਬ ਹੋ ਗਈ ਹੈ?
ਹਾਂਜੀ।
ਤਾਂ ਇਹਦੇ ਨਾਲ ਤਾਂ ਪੇਸ਼ੈਂਟ ਨੂੰ ਕਾਫੀ ਦਿੱਕਤ ਹੁੰਦੀ ਹੋਏਗੀ, ਜਿਵੇਂ ਆਪਰੇਸ਼ਨ ਦੇ ਅੰਦਰ ਲੈ ਕੇ ਜਾਂਦੇ ਤਾਂ ਆਪਰੇਸ਼ਨ ਨਹੀਂ ਹੋ ਪਾਉਂਦਾ। ਹੁਣ ਜਿੱਦਾਂ ਪੇਸ਼ੈਂਟ ਦਾ ਆਪਰੇਸ਼ਨ ਨਹੀਂ ਹੋਇਆ।
ਨਹੀਂ, ਬਿਲਕੁਲ ਜੀ, ਮਰੀਜ਼ ਨੂੰ ਤਾਂ ਦਿੱਕਤ ਹੁੰਦੀ ਹੈ, ਉਹ ਰਾਤ ਭਰ ਦਾ ਭੁੱਖਾ ਵੀ ਹੁੰਦਾ ਤੇ ਐਨਪੀਓ ਵੀ ਰਹਿੰਦਾ, ਤੇ ਪ੍ਰੋਬਲਮ ਤਾਂ ਹੁੰਦੀ ਹੈ ਮਰੀਜ਼ ਨੂੰ।
ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਹੈਗਾ। ਮਾਮਲਾ ਕੀ ਆ, ਉਸ ਦੇ ਬਾਰੇ ਦੱਸਦੇ ਹੈਗੇ ਆ। ਸਿਹਤ ਸੁਵਿਧਾਵਾਂ ਦੀ ਗੱਲ ਕੀਤੀ ਜਾਂਦੀ ਹੈਗੀ ਆ ਕਿ ਸਿਹਤ ਸੁਵਿਧਾਵਾਂ ਸਿਵਲ ਹਸਪਤਾਲ ਦੇ ਵਿੱਚ ਮਿਲਦੀਆਂ ਹੈਗੀਆਂ ਨੇ, ਪਰ ਅੱਜ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਆਂਦਾ ਹੈਗਾ, ਉਸ ਦਾ ਐਕਸੀਡੈਂਟ ਹੋਇਆ ਹੁੰਦਾ ਹੈ ਤਾਂ ਉਸ ਦਾ ਆਪਰੇਟ ਹੋਣਾ ਹੈ, ਤਾਂ ਆਪਰੇਸ਼ਨ ਦੇ ਲਈ ਉਸ ਨੂੰ Operation Theater ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਪਰ ਉੱਥੇ ਮਸ਼ੀਨ ਹੀ ਖਰਾਬ ਹੋ ਜਾਂਦੀ ਹੈਗੀ ਹੈ, ਜਿਸ ਦੇ ਕਰਕੇ ਉਹਦਾ ਆਪਰੇਸ਼ਨ ਹੀ ਨਹੀਂ ਹੋ ਸਕਿਆ, ਤਾਂ ਮਰੀਜ਼ ਨੂੰ ਵਾਪਸ ਆਉਣਾ ਪੈਂਦਾ ਹੈ, ਤਾਂ ਉਸ ਤੋਂ ਬਾਅਦ ਉਹਦੇ ਜਿਹੜਾ ਪਲਸਤਰ ਲਾਉਣਾ ਪੈਂਦਾ ਹੈਗਾ। ਤਾਂ ਇਸ ਸੰਬੰਧੀ ਅਸੀਂ ਡਾਕਟਰ ਦੇ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈਗਾ ਕਿ ਮਸ਼ੀਨ ਦੇ ਬਾਰੇ ਜਿਹੜੇ ਉੱਚ ਅਧਿਕਾਰੀਆਂ ਨੂੰ ਦੱਸਿਆ ਹੈਗਾ, ਕਈ ਵਾਰ ਖਰਾਬ ਹੋ ਜਾਂਦੀ ਹੈ, ਤਾਂ ਮਸ਼ੀਨ ਜਿਹੜੀ ਹੈ ਉਹ ਨਵੀਂ ਆਣੀ ਚਾਹੀਦੀ ਹੈਗੀ ਹੈ, ਡਾਕਟਰ ਨੇ ਵੀ ਕਿਹਾ ਹੈਗਾ। ਤਾਂ ਜਦੋਂ ਮਰੀਜ਼ ਦੇ ਘਰਦਿਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਐਕਸੀਡੈਂਟ ਹੋਇਆ ਸੀਗਾ, ਤਾਂ ਅੱਜ ਦੀ ਤਰੀਕ ਹੈਗੀ ਸੀਗੀ, ਜਦੋਂ Operation Theater ਦੇ ਵਿੱਚ ਲੈ ਕੇ ਗਏ ਤਾਂ ਉੱਥੇ ਆਪਰੇਟ ਹੀ ਨਹੀਂ ਹੋ ਸਕਿਆ। ਤਾਂ ਇੱਥੋਂ ਪਤਾ ਲੱਗਦਾ ਹੈਗਾ ਕਿ ਕੀ ਹਾਲਾਤ ਹੈਗੇ ਨੇ। ਤਾਂ ਪ੍ਰਸ਼ਾਸਨ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈਗਾ, ਸਿਹਤ ਮਹਿਕਮੇ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈਗਾ ਔਰ ਜਿਹੜੀਆਂ ਸਿਹਤ ਸਹੂਲਤਾਂ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ ਉਹ ਮਿਲਣੀਆਂ ਚਾਹੀਦੀਆਂ ਹੈਗੀਆਂ ਨੇ। ਪਰ ਇੱਥੇ ਜਿਹੜਾ ਮਰੀਜ਼ ਨੂੰ ਖੱਜਲ ਖਵਾਰੀ ਹੋਈ ਹੈ ਤਾਂ ਉਹ ਨਹੀਂ ਹੋਣੀ ਚਾਹੀਦੀ ਹੈਗੀ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, Jagbani ਟੀਵੀ, ਫਿਰੋਜ਼ਪੁਰ।